ਫਗਵਾੜਾ ਸ਼ਹਿਰ ਵਿੱਚ ਲੁੱਟ-ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਭਾਵੇਂ ਸ਼ਹਿਰ ਵਿੱਚ ਪੁਲਿਸ ਵੱਲੋਂ ਪੂਰੀ ਚੌਕਸੀ ਵਧਾਈ ਹੋਈ ਹੈ ਤੇ ਸ਼ਹਿਰ ਦੇ ਚੱਪੇ-ਚੱਪੇ ਤੇ ਪੁਲਿਸ ਟੀਮਾਂ ਵੱਲੋਂ ਨਾਕਾਬੰਦੀ ਕਰ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ, ਪਰ ਉਸ ਦੇ ਬਾਵਜੂਦ ਵੀ ਸ਼ਹਿਰ ਵਿੱਚ ਬੇਖੌਫ ਚੋਰ ਬਿਨਾਂ ਕਿਸੇ ਡਰ ਤੋਂ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਿੱਚ ਸਫਲ ਹੋ ਰਹੇ ਹਨ। ਹਰ ਰੋਜ਼ ਦੋ ਪਹੀਆ ਵਾਹਨ ਚੋਰੀ ਹੋਣ ਦੀਆਂ ਖਬਰਾਂ ਮਿਲ ਰਹੀਆਂ ਹਨ। ਅਜਿਹਾ ਹੀ ਇੱਕ ਮਾਮਲਾ ਫਗਵਾੜਾ ਹਦੀਆਬਾਦ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਦੁੱਗਲ ਜਠੇਰੇ ਮੇਲੇ ਦੌਰਾਨ ਗਲੀ ਵਿੱਚ ਖੜ੍ਹੀ ਐਕਟਿਵਾ ਚੋਰੀ ਕਰਕੇ ਬੇਖੌਫ ਚੋਰ ਦੇ ਫਰਾਰ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਮੇਨ ਬਾਜ਼ਾਰ ਹਦੀਆਬਾਦ ਦੇ ਰਹਿਣ ਵਾਲੇ ਰਜਿੰਦਰਪਾਲ ਸ਼ਰਮਾ ਨੇ ਦੱਸਿਆ ਕਿ ਐਤਵਾਰ ਨੂੰ ਦੁੱਗਲ ਜਠੇਰੇ ਵਿਖੇ ਸਾਲਾਨਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਸੀ। ਉਸ ਦੌਰਾਨ ਉਸ ਦੀ ਭਰਜਾਈ ਸਵੇਰੇ ਕਰੀਬ ਸਾਢੇ ਗਿਆਰਾਂ ਵਜੇ ਐਕਟਿਵਾ ਤੇ ਸਵਾਰ ਹੋ ਕੇ ਦੁੱਗਲ ਜਠੇਰਿਆਂ ਦੇ ਪ੍ਰੋਗਰਾਮ ਤੇ ਆਈ ਸੀ ਤੇ ਉਸਨੇ ਆਪਣੀ ਐਕਟਿਵਾ ਨੰਬਰ ਪੀ ਵੀ ਜ਼ੀਰੋ ਨੌ ਟੀ ਚੌਂਹਠ ਅਠਾਰਾਂ ਬਾਹਰ ਗਲੀ ਵਿੱਚ ਖੜ੍ਹੀ ਕਰ ਦਿੱਤੀ। ਉਸ ਨੇ ਦੱਸਿਆ ਕਿ ਜਦੋਂ ਉਹ ਘਰ ਵਾਪਸ ਜਾਣ ਲਈ ਬਾਹਰ ਆਏ ਤਾਂ ਦੇਖਿਆ ਕਿ ਐਕਟਿਵਾ ਗਾਇਬ ਸੀ। ਅੱਗੇ ਜਾਣਕਾਰੀ ਦਿੰਦਿਆਂ ਉਨ੍ਹਾਂ ਦੱਸਿਆ ਕਿ ਐਕਟਿਵਾ ਚੋਰੀ ਹੋਣ ਦੀ ਸੂਚਨਾ ਥਾਣਾ ਸਤਨਾਮਪੁਰਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਤਨਾਮਪੁਰਾ ਦੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ। ਉਨ੍ਹਾਂ ਕਿਹਾ ਕਿ ਐਕਟਿਵਾ ਚੋਰੀ ਹੋਣ ਦੀ ਘਟਨਾ ਗਲੀ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜਿਸ ਵਿੱਚ ਇੱਕ ਵਿਅਕਤੀ ਐਕਟਿਵਾ ਚੋਰੀ ਕਰਕੇ ਲਿਜਾਂਦਾ ਦਿਖਾਈ ਦੇ ਰਿਹਾ ਹੈ। ਹੋਰ ਅੱਗੇ ਗੱਲਬਾਤ ਕਰਦਿਆਂ ਉਨ੍ਹਾਂ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਮੁਹੱਲੇ ਦੇ ਵਿੱਚ ਖੜ੍ਹੇ ਹੋ ਤੁਸੀਂ?
ਇਸ ਤਰ੍ਹਾਂ ਜੀ, ਜਠੇਰੇ ਦੁੱਗਲਾਂ ਦਾ ਪ੍ਰੋਗਰਾਮ ਚੱਲ ਰਿਹਾ ਸੀ ਮੇਲਾ, ਉਹਦੇ ਸੰਬੰਧ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਕਮੇਟੀ ਮੈਂਬਰ ਇਨਵਾਈਟ ਵੀ ਕਰਕੇ ਆਏ ਹਾਂ ਤੇ ਮੇਲਾ ਬਹੁਤ ਭਾਰਾ ਹੁੰਦਾ, ਉੱਥੇ ਥੋੜ੍ਹੀ ਜਿਹੀ ਆਪਣੇ ਫੋਰਸ ਭੇਜ ਦਿਓ ਤਾਂ ਕਿ ਕਿਸੇ ਕਿਸਮ ਦੀ ਵੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਪਰ ਮੇਰੇ ਹੀ ਪਰਿਵਾਰ ਦੀ ਐਕਟਿਵਾ ਜਿਹੜੀ ਕਿ ਇੱਥੋਂ ਸਾਢੇ ਗਿਆਰਾਂ ਵਜੇ ਮੇਰੀ ਭਾਬੀ ਨੇ ਆ ਕੇ ਖੜ੍ਹੀ ਕੀਤੀ ਅਤੇ ਉਹ ਚੋਰੀ ਹੋ ਗਈ। ਉਹਦੀ ਸੀਸੀਟੀਵੀ ਫੁਟੇਜ ਜਿਹੜੀ ਆ ਪ੍ਰਸ਼ਾਸਨ ਨੂੰ ਬਿਲਕੁਲ ਕਲੀਅਰ ਦਿਖਾਲੀ ਗਈ ਆ ਅਤੇ ਅਸੀਂ ਪ੍ਰਸ਼ਾਸਨ ਤੋਂ ਹੁਣ ਮੰਗ ਕਰਦੇ ਹਾਂ ਵੀ ਇੱਦਾਂ ਦੀਆਂ ਅਣਸੁਖਾਵੀਆਂ ਘਟਨਾ ਨੂੰ ਰੋਕਣ ਵਾਸਤੇ ਥੋੜ੍ਹਾ ਸਤਰਕ ਹੋਣ।
ਸਰ, ਮਾਡਲ ਕਿਹੜਾ ਵਾ ਅਤੇ ਰੰਗ ਕਿਹੜਾ ਵਾ ਐਕਟਿਵਾ ਦਾ?
ਸਿਲਵਰ ਗ੍ਰੇ ਕਲਰ ਆ, ਮਾਡਲ ਦੋ ਹਜ਼ਾਰ ਪੰਦਰਾਂ।
ਸਰ, ਕੋਈ ਨੰਬਰ ਵਗੈਰਾ ਹੈ ਗੱਡੀ?
ਹਾਂਜੀ, ਪੀ ਵੀ ਜ਼ੀਰੋ ਨੌ ਪੀ ਚੌਂਹਠ ਅਠਾਰਾਂ।
ਅਤੇ ਸਰ, ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕਰਤੀ ਜੀ।
ਪੁਲਿਸ ਆਈ ਸੀ?
ਸਤਨਾਮਪੁਰਾ ਪੁਲਿਸ ਨੂੰ ਦੱਸਿਆ, ਉਹ ਆਏ ਸੀ ਜਸਪਾਲ ਸਿੰਘ ਹੋਣੀ, ਉਹਨਾਂ ਨੂੰ ਸਾਰੀ ਕਾਰਵਾਈ ਦੱਸ ਦਿੱਤੀ ਅਸੀਂ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇਹ ਅੱਜ ਹਦੀਆਬਾਦ ਆਏ ਆ ਇੱਧਰੋਂ?
ਮਾਮਲਾ ਇੱਦਾਂ ਜੀ, ਉਵੇ ਭਾਰਦਵਾਜ ਇੱਥੇ ਹਦੀਆ ਵਾਸੀ ਹਦੀਆਬਾਦ ਨਾ ਐਪਲੀਕੇਸ਼ਨ ਦੇਣ ਆਇਆ ਸੀਗਾ ਵੀ ਸਾਡੇ ਉੱਥੇ ਐਕਟਿਵਾ ਚੋਰੀ ਹੋ ਗਈ ਆ, ਅਤੇ ਜਿਸ ਦੇ ਸੰਬੰਧ ਅਸੀਂ ਇੱਥੇ ਹੁਣ ਆਏ ਹਾਂ। ਇਹਨਾਂ ਦੇ ਦੁੱਗਲ ਪਰਿਵਾਰ ਵੱਲੋਂ ਉਹਨਾਂ ਦਾ ਚੱਲਿਆ ਜਠੇਰਿਆਂ ਦਾ ਪ੍ਰੋਗਰਾਮ, ਉੱਥੇ ਕੋਈ ਸਾਢੇ ਕੁ ਗਿਆਰਾਂ ਵਜੇ ਇਹਨਾਂ ਨੇ ਐਕਟਿਵਾ ਲਈ ਸੀਗੀ, ਕੋਈ ਚੋਰ ਲੈ ਗਿਆ ਉੱਥੋਂ ਚੋਰੀ ਕਰਕੇ।
ਸਰ, ਕੋਈ ਸੀ ਸੀ ਟੀ ਕੈਮਰੇ 'ਚ ਆਏ ਇਹ ਬੰਦੇ?
ਹਾਂ, ਸੀ ਸੀ ਕੈਮਰੇ 'ਚ ਆ ਗਏ, ਉਹਦਾ ਚਿਹਰਾ ਆ ਗਿਆ। ਬਾਕੀ ਟਰੇਸ ਕਰਦੇ ਆ ਜੀ ਪੱਕੀ ਇੱਥੇ ਤੱਕ ਹੋ ਜਾਂਦੇ ਆ।
ਕਿੱਥੋਂ ਚੱਕ ਹੋਈ ਹੈ ਜੀ ਇਹ?
ਹਾਂਜੀ।
ਕਿੱਥੋਂ ਚੱਕ ਹੋਈ ਮੈਂ ਕਿਹਾ?
ਇਹ ਹਦੀਆਬਾਦ ਤੋਂ ਚੱਕ ਹੋਈ ਹੈ ਜੀ।
ਤੇਰੇ ਦੁੱਗਣਾ।
ਕੀ ਕਾਰਵਾਈ ਵਗੈਰਾ ਕਰ?
ਕਾਰਵਾਈ ਹੁਣ ਦੇਖਦੇ ਹਾਂ, ਪਹਿਲਾਂ ਸੀ ਸੀ ਕੈਮਰੇ ਚੈੱਕ ਕਰਦੇ ਹਾਂ, ਬਾਕੀ ਟਰੇਸ ਕਰਦੇ ਹਾਂ, ਉਸ ਹਿਸਾਬ ਨਾਲ ਫਿਰ ਕਾਰਵਾਈ ਕਰਦੇ ਹਾਂ ਜੀ ਆਪਾਂ।